ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਸ਼੍ਰੋਮਣੀ ਅਕਾਲੀ ਦਲ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਉਹ ਆਉਣ ਤੇ ਆਪਣੇ ਵਿਚਾਰਾਂ ਦੀ ਸਾਂਝ ਆਪ ਜੀ ਦੇ ਨਾਲ ਪਾਉਣ। ਉਹਨਾਂ ਤੋਂ ਪਹਿਲਾਂ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਲਾਈਏ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ। ਆਓ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਮੈਂ ਬੇਨਤੀ ਕਰਾਂਗਾ ਪ੍ਰੀਤਾ ਪੰਮੀ ਜੀ, ਜੋ ਬਲਾਕ ਸੰਮਤੀ ਦੇ ਮੈਂਬਰ ਹਨ, ਅਗਲੀ ਜੋ ਕਾਰਵਾਈ ਹੈ ਉਸ ਸਟੇਜ ਦੀ ਕਰਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੁਣ ਬਾਕੀ ਬੁਲਾਰਿਆਂ ਤੋਂ ਮਾਫੀ ਚਾਹੁੰਦਾ ਕਰੂੰਗਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜਾ ਕਹਿਣ ਦਾ ਮਤਲਬ ਲਿਖਿਆ ਮਤਲਬ ਸਰਵ ਸ਼੍ਰੇਸ਼ਠ ਹੈ, ਵਾਕਈ ਉਹ ਸਰਵ ਸ਼੍ਰੇਸ਼ਠ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਸਟੇਜ ਤੇ ਆ।
ਸਤਿਕਾਰਯੋਗ ਵੀਰੋ, ਭੈਣੋ, ਬਜ਼ੁਰਗੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਿਖਰ ਦੁਪਹਿਰ ਆ, ਜੇਠ ਦਾ ਮਹੀਨਾ, ਤਪ ਰਹੀ ਧਰਤੀ ਆ, ਉੱਪਰੋਂ ਵੀ ਗਰਮ, ਹੇਠਾਂ ਵੀ ਗਰਮ। ਮੇਰਾ ਖਿਆਲ ਆ ਇਤਿਹਾਸ ਦੇ ਵਿੱਚ ਸਭ ਤੋਂ ਗਰਮ ਦਿਨ ਹੋਊਗਾ। ਉਧਰ ਰਾਜਨੀਤੀ ਵਿੱਚ ਵੀ ਪੂਰੀ ਗਰਮਾਇਸ਼ ਆ, ਮੌਸਮ 'ਚ ਵੀ ਗਰਮਾਇਸ਼ ਆ। ਇਹਦੇ ਬਾਵਜੂਦ ਅੱਜ ਐਡੀ ਵੱਡੀ ਗਿਣਤੀ ਵਿੱਚ ਤੁਸੀਂ ਜੁੜ ਕੇ ਬੈਠੇ ਹੋ। ਸਿਰ ਝੁਕਦਾ ਤੁਹਾਡੇ ਇਸ ਪਿਆਰ ਤੇ ਸਤਿਕਾਰ ਲਈ। ਮੈਂ ਤਾਂ ਧੰਨਵਾਦ ਹੀ ਕਰ ਸਕਦਾ ਕਿ ਐਡੀ ਵੱਡੀ ਗਿਣਤੀ ਤੁਸੀਂ ਅੱਜ ਵਿਸ਼ਾਲ ਇਕੱਠ ਕਰਕੇ ਰੱਤੇਵਾਲ ਦੇ ਵਿੱਚ ਚੋਣ ਪ੍ਰਚਾਰ ਦੇ ਆਖਰੀ ਦਿਨਾਂ ਵਿੱਚ, ਆਖਰੀ ਸਮੇਂ ਤੇ ਬਹੁਤ ਵੱਡੀ ਸ਼ਕਤੀ ਦਿੱਤੀ ਆ, ਕਿਉਂਕਿ ਬਹੁਤ ਨਾਮਵਰ ਸ਼ਖਸੀਅਤਾਂ ਬੈਠੇ, ਜਿੰਨੀਆਂ ਇਸ ਪਾਸੇ ਬੈਠੀਆਂ, ਕੱਲਾ ਕੱਲਾ ਨਾਂ ਲੈਣ ਲੱਗਾ ਔਰ ਬੁਲਾਉਣ ਲੱਗੇ ਬਹੁਤ ਟਾਈਮ ਲੱਗੇਗਾ, ਕੱਲਾ ਕੱਲੇ ਦੇ ਮਨ ਦੇ ਬਲਬਲੇ। ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਤਾਂ ਤੁਸੀਂ ਸਾਰਿਆਂ ਦੇ ਸੁਣ ਰਹੇ ਹੋ। ਹੁਣ ਤਾਂ ਮੈਂ ਤਾਂ ਵੀ ਹਾਜ਼ਰੀ ਲਾਉਣ ਆਇਆ ਸੀ ਤੇ ਹਸਲਾਲ ਦੇ ਵਰਗੀਆਂ ਸਾਡੀਆਂ ਸ਼ਖਸੀਅਤਾਂ, ਡਾਕਟਰ ਆਪਣਾ ਬੰਟੀ ਜੀ ਵਰਗੇ ਨਾਮ ਬੋਲੋ, ਕਿੰਨਾ ਕਿੰਨਾ ਦਾ ਮੈਂ ਲਵਾਂ ਨਾ, ਕਿਉਂਕਿ ਗਰਮੀ ਆ ਤੇ ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੈਂ ਤਾਂ ਇੱਕੋ ਗੱਲ ਕਹਿਣਾ ਹੈ ਤੁਹਾਨੂੰ। ਦੇਖੋ, ਲੰਬੇ ਸਮੇਂ ਤੋਂ ਤੁਸੀਂ ਚੋਣ ਪ੍ਰਚਾਰ ਤੁਰ ਕੇ ਇੱਕ ਸਮਝ ਲਓ ਵੀ ਜ਼ੀਰੋ ਤੋਂ ਹੀਰੋ ਬਣਾਤਾ, ਔਰ ਅੱਜ ਇੰਨੀ ਦੁਪਹਿਰ ਤੇ ਗਰਮੀ ਵਿੱਚ ਐਡਾ ਇਕੱਠ ਕਰਕੇ ਇਹ ਸਮਝ ਲਓ ਤੁਸੀਂ ਮੈਨੂੰ ਜ਼ਿੰਦਗੀ ਭਰ ਲਈ ਮੁੱਲ ਲੈ ਲਿਆ। ਔਰ ਮੈਂ ਤੁਹਾਨੂੰ ਵਾਅਦਾ ਕਰਨਾ ਆ ਕਿ ਤੁਹਾਡੀ ਇਸ ਕੀਤੀ ਸੇਵਾ ਦਾ, ਤੁਹਾਡੇ ਤਪ ਜਿਹੜਾ ਤੁਸੀਂ ਕਰ ਰਹੇ ਹੋ, ਆ ਕੇ ਇੱਕ ਸਾਲ ਬਾਅਦ ਤੁਹਾਡਾ ਇੱਕ ਬੱਚਾ ਬੇਰੁਜ਼ਗਾਰ ਨਹੀਂ ਰਹਿਣ ਦਊਗਾ, ਹਰ ਇੱਕ ਬੰਦੇ ਨੂੰ ਕਿਸੇ ਦਾ ਕਾਰੋਬਾਰ ਤੇ ਕੰਮ ਤੇ ਲਾ ਕੇ ਦਊਗਾ। ਇਹ ਮੇਰੀ ਜ਼ਿੰਮੇਵਾਰੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਫੇਰ ਮੈਂ ਬਾਰ-ਬਾਰ ਕਹਿਣਾ, ਹੁਣ ਕਿਤੇ ਵੋਟ ਛੱਡ ਕੇ ਘਰੇ ਸੌਂ ਨਾ ਜਾਇਓ, ਚੜ੍ਹਾਈ ਪੂਰੀ ਆ, ਹੁਣ ਦੇਰ ਰਾਤ ਹੀ ਕਰ ਦੋ ਤੇ ਪੂਰਾ ਕੱਲਾ ਕੱਲੇ ਦੇ ਮਨ ਦਾ, ਮੇਰੇ ਮਨ ਦੇ ਵਿੱਚ ਇੱਜ਼ਤ ਦਾ ਸਤਿਕਾਰ ਆ, ਸਾਰੇ ਸਤਿਕਾਰ ਦੇ ਨੇ, ਇਸੇ ਕਰਕੇ ਮੈਂ ਕਿਸੇ ਦਾ ਨਾਂ ਨਹੀਂ ਲਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਸੀਂ ਸਾਰੇ, ਗੱਲ ਪਾਰਟੀਬਾਜ਼ੀਆਂ ਦੀ ਨਹੀਂ ਹੈ, ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਡਾ ਇੱਕ ਇੱਕ ਵੋਟ ਜਿਹੜਾ ਹੈ ਚੰਦੂਮਾਜਰਾ ਸਾਹਿਬ ਨੂੰ ਪਾਇਆ ਹੋਇਆ, ਇਹ ਸਾਰਥਿਕ ਹੋ ਜਾਣਾ ਹੈ, ਇਹ ਕਿਸੇ ਲੇਖੇ ਲੱਗਣਾ ਹੈ। ਇਹੀ ਮੈਂ ਬੇਨਤੀ ਕਰਨਾ ਚਾਹੁੰਦਾ, ਇੱਧਰ ਉੱਧਰ ਜਿਹੜਾ ਵੋਟ ਪਾਣਾ ਹੈ ਉਹ ਉਹ ਸਾਰਾ ਹੀ ਸਾਡੇ ਸਮਾਜ ਦੀ ਤਰੱਕੀ ਤੋਂ ਇੱਧਰ ਉੱਧਰ ਓਝਲ ਹੋ ਜਾਣਾ ਹੈ, ਕਿਉਂਕਿ ਪਿਛਲੇ ਪੰਜ ਸਾਲ ਜੇ ਥੋੜੀਆਂ ਵੋਟਾਂ ਨਾਲ ਚੰਦੂਮਾਜਰਾ ਸਾਹਿਬ ਰਹਿ ਗਏ ਸੀਗੇ, ਉਹ ਪੰਜ ਸਾਲ ਸਭ ਤੋਂ ਵੱਡਾ ਨੁਕਸਾਨ ਮੈਂ ਸਮਝਦਾ ਵੀ ਬਲਾਚੌਰ ਹਲਕੇ ਨੂੰ ਹੋਇਆ। ਨਹੀਂ ਸਾਡਾ ਪਤਾ ਨਹੀਂ ਕਿੰਨਾ ਸੁਧਾਰ ਹੁੰਦਾ, ਕਿਆ ਕੁਝ ਹੁੰਦਾ। ਇਹ ਕੈਬਨਿਟ ਵਜ਼ੀਰ ਹੁੰਦੇ ਸੈਂਟਰ ਦੇ ਅੰਦਰ, ਜਿਸ ਤਰ੍ਹਾਂ ਦੀ ਇਹਨਾਂ ਦੀ ਉੱਥੇ ਪਹਿਚਾਣ ਸੀ, ਜਿਸ ਤਰ੍ਹਾਂ ਦੀ ਇਹਨਾਂ ਦੀ ਯਾਰੀ ਦੋਸਤੀ ਸੀ ਸਾਰੇ ਕੈਬਨਿਟ ਦੇ ਮੰਤਰੀਆਂ ਨਾਲ, ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਦੇ ਨਾਲ। ਸੋ ਵੀ ਹੁਣ ਵੀ ਬੇਨਤੀ ਹੈ ਦੋਸਤੋ ਵੀ ਇਹ ਦੁਬਾਰਾ ਬੇਨਤੀ ਹੈ ਵੀ ਇੱਕ ਇੱਕ ਵੋਟ ਜਿਹੜਾ ਹੈ ਉਹ ਚੰਦੂਮਾਜਰਾ ਸਾਹਿਬ ਨੂੰ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਈਏ। ਆਪਣੇ ਇਲਾਕੇ ਦੀ, ਹਲਕੇ ਦੀ ਬਿਹਤਰੀ ਦੇ ਲਈ ਅਸੀਂ ਸਾਰੇ ਵਡਮੁੱਲਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸਾਹਿਬ, ਸਤਿ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲੀ ਤਾਂ ਗੱਲ ਇਹ ਹੈਗਾ ਵੀ ਚੌਧਰੀ ਨੰਦ ਲਾਲ ਦੇ ਪੋਤੇ ਰਮਨ ਵੱਲੋਂ ਬੋਲ ਰਿਹਾ, ਇਸ ਕਰਕੇ ਵੀ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ।
ਆਖਰੀ ਇਲੈਕਸ਼ਨ ਦੇ ਆਖਰੀ ਸਾਹਾਂ ਤੇ ਖੜਾ ਹੈ। ਇੱਕੋ ਹੀ ਬੇਨਤੀ ਕਰਨੀ ਹੈ, ਇਲਾਕੇ ਨੇ ਫੈਸਲਾ ਕਰ ਲਿਆ ਵੀ ਇੱਕ ਇੱਕ ਵੋਟ ਅਸੀਂ ਪ੍ਰੋਫੈਸਰ ਚੰਦੂਮਾਜਰਾ ਜੀ ਨੂੰ ਪਾਣੀ ਹੈ। ਅੱਜ ਜਿੱਤ ਜਿਤਾ ਕੇ ਇਸ ਇਲਾਕੇ ਦੇ ਵਿੱਚੋਂ ਬੜੀ ਭਾਰੀ ਜਿੱਤ ਦੇ ਨਾਲ ਜਿਤਾ ਕੇ ਭੇਜਣਾ, ਕਿਉਂਕਿ ਫੈਸਲਾ ਕਰ ਲਿਆ ਇਲਾਕੇ ਨੇ। ਇਹਨਾਂ ਵਰਗਾ ਕੈਂਡੀਡੇਟ ਹੋਰ ਹੈ ਨਹੀਂ ਕੋਈ ਵੀ, ਇਹਨਾਂ ਦਾ ਮੁਕਾਬਲਾ ਕੋਈ ਹੈ ਨਹੀਂ। ਇਸ ਕਰਕੇ ਚੌਧਰੀ ਨੰਦ ਲਾਲ ਜੀ ਨੂੰ ਵੀ ਇਹੋ ਜਿਹੀ ਹੈ ਸਾਡੀ ਪਰਿਵਾਰ ਵੱਲੋਂ ਵੀ, ਸਾਰੇ ਇਲਾਕੇ ਵੱਲੋਂ ਇੱਕੋ ਹੀ ਲੋਕਾਂ ਨੂੰ ਬੇਨਤੀ ਕਰਨੀ ਕਿ ਵੋਟ ਪ੍ਰੇਮ ਸਿੰਘ ਜੀ ਚੰਦੂਮਾਜਰਾ ਪਾ ਕੇ ਇਹਨਾਂ ਨੂੰ ਜਿਤਾ ਕੇ ਸੰਸਦ ਵਿੱਚ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਠੀਕ ਹੈ। ਸ਼ਾਰਟ ਹੀ ਰੱਖੋ।
ਸ਼ੌਰੇ ਕਰਦੇ ਨੇ।
ਇੱਕ ਮਿੰਟ ਦੀ ਕਰੀ।
ਸਾਹਿਬ ਤੋਂ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਨ। ਮੈਂ ਸਮਝਦਾ ਕਿ ਪੰਜ ਸੌ ਤਰਤਾਲੀ ਲੋਕ ਸਭਾ ਹਲਕੇ ਦੇਸ਼ ਦੇ ਹਨ। ਰਾਜਨੀਤਿਕ ਤੌਰ ਤੇ ਔਰ ਸਮਾਜਿਕ ਤੌਰ ਤੇ ਜਿਹੜਾ ਹੈ ਪ੍ਰੋਫੈਸਰ ਸਾਹਿਬ ਇਸ ਹਲਕੇ 'ਚ ਵਿਚਰ ਰਹੇ ਹਨ ਤੇ ਸ਼੍ਰੋਮਣੀ ਅਕਾਲੀ ਦਲ, ਜੋ ਕਿ ਰੀਜਨਲ ਪਾਰਟੀ ਹੈ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਹੈ, ਦੇਸ਼ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਹੈ, ਉਹ ਓਬੀਸੀ ਸਮਾਜ ਦੇ ਵਿਸ਼ੇਸ਼ ਤੌਰ ਤੇ ਲੋਕ ਔਰ ਮਿਨੋਰਟੀ ਦੇ ਲੋਕ ਜ਼ਿਆਦਾਤਰ ਵੋਟਾਂ ਪਾ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਲੋਕ ਸਭਾ 'ਚ ਭੇਜ। ਜੂਨ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਪ੍ਰੋਫੈਸਰ ਸਾਹਿਬ ਨੂੰ ਇੱਥੋਂ।